ਇਹ ਦੋ ਕੰਧਾਂ ਬੋਲਦੀਆਂ ਨੂੰ ਦੇਖ ਤੁਹਾਡੀਆਂ ਵੀ ਧਾਹਾਂ ਨਿਕਲ ਜਾਣਗੀਆਂ। ਇਹਨਾਂ ਕੰਧਾਂ ਦੇ ਬਹੁਤ ਜਾਣਿਆਂ ਨੇ ਦਰਸ਼ਨ ਕੀਤੇ ਹੋਣਗੇ, ਪਰ ਇਹਨਾਂ ਕੰਧਾਂ ਨੂੰ ਬੋਲਦਿਆਂ ਨੂੰ ਕਿਸੇ ਵਿਰਲੇ ਨੇ ਹੀ ਸੁਣਿਆ ਹੋਣਾ। ਆਓ ਤੁਹਾਨੂੰ ਇਹਨਾਂ ਕੰਧਾਂ ਦੇ ਦਰਸ਼ਨ ਕਰਾਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਦਿਲੋਂ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਆਪਣੇ ਬੱਚਿਆਂ ਨੂੰ ਵੀ ਜ਼ਰੂਰ ਦਿਖਾਇਓ ਤਾਂ ਜੋ ਸਾਡੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਲੱਗ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ ਉਹ ਪਾਵਨ ਪਵਿੱਤਰ ਅਸਥਾਨ, ਛੋਟੇ ਬਾਬਿਆਂ ਨੇ ਵੱਡੇ ਸਾਕੇ ਕੀਤੇ ਆ। ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ। ਜਿਨ੍ਹਾਂ ਨੂੰ ਪਤਾ ਲੱਗ ਗਿਆ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖੋ ਅਸੀਂ ਕਿੱਥੇ ਪਹੁੰਚੇ ਹੋਏ ਹਾਂ। ਜੇ ਨਹੀਂ ਪਤਾ ਤਾਂ ਤੁਹਾਨੂੰ ਦੱਸ ਦਈਏ, ਅਸੀਂ ਪਹੁੰਚੇ ਹੋਏ ਹਾਂ ਜੀ ਸ਼੍ਰੀ ਫਤਿਹਗੜ੍ਹ ਸਾਹਿਬ। ਇਹ ਉਹੀ ਪਾਵਨ ਪਵਿੱਤਰ ਅਸਥਾਨ ਹੈ ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀਆਂ ਨੇ ਤੇ ਸਤਿਗੁਰ ਜੀ ਦੀ ਮਾਤਾ, ਮਾਤਾ ਗੁਜਰ ਕੌਰ ਜੀਆਂ ਨੇ ਸਾਡੀ ਖਾਤਰ ਸੰਗਤ ਜੀ ਸ਼ਹੀਦੀ ਦਿੱਤੀ ਆ। 10, 11, 12 ਤੇ 13 ਪੋਹ ਨੂੰ ਸਾਹਿਬਜ਼ਾਦੇ ਅਤੇ ਮਾਤਾ ਜੀਆਂ ਨੂੰ ਜੋ ਤਸੀਹੇ ਸੂਬਾ ਸਰਹੰਦ ਵੱਲੋਂ ਦਿੱਤੇ ਗਏ ਆ, ਜਿਹੜਾ ਵੀ ਉਹਨਾਂ ਤਸੀਹਿਆਂ ਨੂੰ ਸੁਣਦਾ ਹੈ ਜਾਂ ਸੁਣਾਉਂਦਾ ਹੈ, ਇੱਕ ਵਾਰ ਭੁੱਬਾਂ ਨਿਕਲ ਜਾਂਦੀਆਂ ਹਨ। ਕੋਈ ਪੱਥਰ ਦਿਲ ਹੀ ਹੋਵੇਗਾ ਜਿਹਦੀਆਂ ਅੱਖਾਂ 'ਚੋਂ ਹੰਝੂ ਨਾ ਆਉਣ। ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੇਖੋ ਕਿੰਨਾ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਓ ਤੁਹਾਨੂੰ ਹੁਣ ਭੋਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਉਹਨਾਂ ਕੰਧਾਂ ਦੇ ਦਰਸ਼ਨ ਆਪ ਜੀ ਕਰੋ, ਜਿਨ੍ਹਾਂ ਕੰਧਾਂ ਵਿੱਚ ਖੜ੍ਹੇ ਕਰਕੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ। ਸੰਗਤ ਜੀ, ਸੋਚ ਕੇ ਵੇਖੋ, ਸਾਡੇ ਘਰਾਂ ਵਿੱਚ ਵੀ ਬੱਚੇ ਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਸਾਹਿਬਜ਼ਾਦੇ ਸੀ। ਕੀ ਉਮਰਾਂ ਸੀ? 7 ਤੇ 9 ਸਾਲ ਦੀ ਉਮਰ। ਸਾਡੇ ਬੱਚਿਆਂ ਦੇ ਛੋਟੀ ਜਿਹੀ ਚੋਟ ਵੀ ਲੱਗ ਜਾਏ ਤਾਂ ਸਾਡੀਆਂ ਅੱਖਾਂ 'ਚੋਂ ਹੰਝੂ ਆ ਜਾਂਦੇ ਆ। ਉਹ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਉਹ ਇਤਿਹਾਸਕ ਕੰਧਾਂ, ਜਿਨ੍ਹਾਂ ਕੰਧਾਂ ਵਿੱਚ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਦੋ ਛੋਟੇ ਲਾਲਾਂ ਨੂੰ ਖੜ੍ਹਿਆਂ ਕਰਕੇ ਸ਼ਹੀਦ ਕੀਤਾ ਗਿਆ। ਸਿੱਖਾ, ਅੱਜ ਵੀ ਇਹ ਕੰਧਾਂ ਭੁੱਬਾਂ ਮਾਰ ਕੇ ਰੋ ਰਹੀਆਂ ਹਨ ਤੇ ਤੈਨੂੰ ਕਹਿ ਰਹੀਆਂ ਹਨ, ਗੁਰੂ ਦਿਆਂ ਲਾਲਾਂ ਨੇ ਦੁਸ਼ਮਣ ਦੀ ਈਨ ਨਹੀਂ ਮੰਨੀ, ਸਿੱਖੀ ਨਹੀਂ ਛੱਡੀ, ਕੇਸ ਨਹੀਂ ਕਤਲ ਕਰਾਏ, ਪਰ ਸਿੱਖਾ ਤੂੰ ਕਿੱਧਰ ਨੂੰ ਜਾ ਰਿਹਾ? ਆ ਵੇਖ, ਅੱਜ ਤੈਨੂੰ ਕੰਧਾਂ ਕਹਿ ਰਹੀਆਂ ਹਨ, ਸਿੱਖਾ ਤੂੰ ਸਿੱਖੀ ਨਾ ਛੱਡ, ਕੇਸ ਰੱਖ, ਗੁਰੂ ਵਾਲਾ ਬਣ। ਇਤਿਹਾਸ ਪੜ੍ਹ ਕੇ ਵੇਖੀਏ, ਸਾਹਿਬਜ਼ਾਦਿਆਂ ਨੂੰ ਡਰਾਇਆ ਵੀ ਗਿਆ, ਸਾਹਿਬਜ਼ਾਦਿਆਂ ਨੂੰ ਲਾਲਚ ਵੀ ਦਿੱਤੇ ਗਏ, ਪਰ ਸੰਗਤ ਜੀ ਨਾ ਉਹ ਲਾਲਚ ਵਿੱਚ ਆਏ ਆ, ਨਾ ਉਹ ਦੁਸ਼ਮਣ ਦੇ ਕੋਲੋਂ ਡਰੇ ਆ। ਸਾਹਿਬਜ਼ਾਦਿਆਂ ਨੇ ਡਟ ਕੇ ਆਖਿਆ, ਸੂਬਿਆ, ਸਿੱਖੀ ਸਾਡੀ ਜਿੰਦ ਜਾਨ ਹੈ, ਪਰ ਅੱਜ ਚੰਦ ਪੈਸਿਆਂ ਦੀ ਖਾਤਰ, ਥੋੜ੍ਹੇ ਜਿਹੇ ਲਾਲਚ ਦੀ ਖਾਤਰ ਆਪਾਂ ਧਰਮ ਛੱਡੀ ਫਿਰਦੇ ਆਂ। ਪਰ ਗੁਰੂ ਦਿਆਂ ਲਾਲਾਂ ਨੇ ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਆ। ਤੇ ਸਾਨੂੰ ਵੀ ਇਹੀ ਸਿੱਖਿਆ ਦਿੱਤੀ ਆ, ਜੇ ਸਿੱਖੀ ਖਾਤਰ ਜਿੰਦ ਵੀ ਵਾਰਨੀ ਪਵੇ, ਤੁਸੀਂ ਪਿਛਾਂਹ ਨਹੀਂ ਹਟਣਾ।
ਆਓ ਸੰਗਤ ਜੀ, ਹੁਣ ਤੁਹਾਨੂੰ ਠੰਡੇ ਬੁਰਜ ਦੇ ਦਰਸ਼ਨ ਕਰਾਉਂਦੇ ਹਾਂ। ਜਦੋਂ ਅਸੀਂ ਠੰਡੇ ਬੁਰਜ ਵੱਲ ਜਾ ਰਹੇ ਸਾਂ ਤਾਂ ਸਾਹਮਣੇ ਸਾਨੂੰ ਮਾਤਾ ਜੀ ਦੇ ਦਰਸ਼ਨ ਹੋਏ। ਕਿੰਨੀ ਵਡੇਰੀ ਉਮਰ ਆ, ਫਿਰ ਵੀ ਮਾਤਾ ਜੀ ਫਤਿਹਗੜ੍ਹ ਸਾਹਿਬ ਦਰਸ਼ਨ ਕਰਨ ਵਾਸਤੇ ਆਏ ਹੋਏ ਸੀ। ਸਾਨੂੰ ਵੀ ਚਾਹੀਦਾ ਹੈ ਆਪਣੇ ਬੱਚਿਆਂ ਦੇ ਨਾਲ ਇਤਿਹਾਸਕ ਸਥਾਨਾਂ ਤੇ ਆ ਕੇ ਦਰਸ਼ਨ ਕਰੀਏ, ਤਾਂ ਜੋ ਸਾਡੇ ਬੱਚੇ ਸਿੱਖੀ ਨਾਲੋਂ ਟੁੱਟਣ ਨਾ, ਜੁੜੇ ਰਹਿਣ। ਆਓ ਸੰਗਤ ਜੀ, ਹੁਣ ਤੁਹਾਨੂੰ ਅਸੀਂ ਠੰਡੇ ਬੁਰਜ ਦੇ ਦਰਸ਼ਨ ਕਰਾਉਂਦੇ ਹਾਂ। ਇਹ ਉਹੀ ਠੰਡਾ ਬੁਰਜ ਹੈ ਜਿਹੜੇ ਠੰਡੇ ਬੁਰਜ ਵਿੱਚ ਵਜ਼ੀਰ ਖਾਂ ਗਰਮੀਆਂ ਦੇ ਦਿਨਾਂ ਵਿੱਚ ਆ ਕੇ ਰਹਿੰਦਾ ਹੁੰਦਾ ਸੀ, ਕਿਉਂਕਿ ਠੰਡੇ ਬੁਰਜ ਦੇ ਹੇਠੋਂ ਨਦੀ ਚੱਲਦੀ ਸੀ। ਨਦੀ ਦੇ ਉੱਤੋਂ ਜਦੋਂ ਹਵਾ ਚੱਲ ਕੇ ਠੰਡੇ ਬੁਰਜ ਤੱਕ ਪਹੁੰਚਦੀ ਸੀ, ਹਵਾ ਬਹੁਤ ਠੰਡੀ ਲੱਗਦੀ ਸੀ। ਇਸੇ ਹੀ ਠੰਡੇ ਬੁਰਜ ਵਿੱਚ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਸੀ। ਪਰ ਤੁਸੀਂ ਸੋਚ ਕੇ ਵੇਖੋ, ਪੋਹ ਦੇ ਮਹੀਨੇ ਵਿੱਚ ਇਸ ਠੰਡੇ ਬੁਰਜ ਵਿੱਚ ਕਿੰਨੀ ਠੰਡ ਲੱਗਦੀ ਹੋਏਗੀ। ਮਾਤਾ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦੇ, 7 ਤੇ 9 ਸਾਲ ਦੀ ਉਮਰ ਹੈ। ਮਾਤਾ ਵੀ ਬਜ਼ੁਰਗ ਹੈ, ਸਾਹਿਬਜ਼ਾਦੇ ਵੀ ਛੋਟੇ ਹਨ। ਬਜ਼ੁਰਗ ਅਤੇ ਬੱਚਿਆਂ ਨੂੰ ਵੱਧ ਠੰਡ ਲੱਗਦੀ ਆ। ਧੰਨ ਹਨ ਮਾਤਾ ਗੁਜਰ ਕੌਰ ਜੀ, ਜੋ ਆਪਣੇ ਬੁੱਢੇ ਹੱਡਾਂ ਦਾ ਨਿੱਘ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਦੇ ਰਹੇ ਆ ਤੇ ਨਾਲ ਨਾਲ ਸਿੱਖਿਆ ਦੇ ਰਹੇ ਆ। ਪੋਤਿਓ, ਵੇਖਿਓ ਕਿਤੇ ਧਰਮ ਨਾ ਹਾਰਿਓ, ਆਪਣੇ ਦਾਦੇ ਦੀ ਪੱਗ ਨੂੰ ਦਾਗ ਨਾ ਲਾਇਓ। ਤੁਹਾਡੀਆਂ ਰਗਾਂ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਖੂਨ ਹੈ। ਤੁਸੀਂ ਧਰਮ ਦੀ ਖਾਤਰ ਜਿੰਦ ਵਾਰ ਦਿਓ, ਪਰ ਵੇਖਿਓ ਸਿੱਖੀ ਨਾ ਛੱਡਿਓ। ਅੱਜ ਦੀਏ ਮਾਏ, ਤੂੰ ਵੀ ਆਪਣੇ ਬੱਚਿਆਂ ਨੂੰ ਸਿੱਖੀ ਦੇ ਨਾਲ ਜੋੜ। ਸੰਗਤ ਜੀ, ਇਸੇ ਹੀ ਪਾਵਨ ਪਵਿੱਤਰ ਅਸਥਾਨ ਤੇ ਮਾਤਾ ਗੁਜਰ ਕੌਰ ਜੀਆਂ ਨੇ ਸਰੀਰ ਛੱਡਿਆ। ਅਗਲੇ ਬਲੌਗ ਵਿੱਚ ਤੁਹਾਨੂੰ ਅਸੀਂ ਉਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰਾਵਾਂਗੇ, ਸ਼ਹੀਦੀ ਤੋਂ ਬਾਅਦ ਜਿੱਥੇ ਮਾਤਾ ਗੁਜਰ ਕੌਰ ਜੀ ਅਤੇ ਸਾਹਿਬਜ਼ਾਦਿਆਂ ਦੇ ਸਰੀਰਾਂ ਨੂੰ ਸੁੱਟਿਆ ਗਿਆ। ਇਸ ਬਲੌਗ ਦੀ ਇੱਥੇ ਹੀ ਸਮਾਪਤੀ ਹੈ। ਸਾਡੇ ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਆਪ ਜੀ ਕਿੱਥੋਂ ਸਾਡੀ ਵੀਡੀਓ ਵੇਖ ਰਹੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਜੀ। ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ। ਇੱਥੇ ਹੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।